ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਹੁੰਦਾ, ਇੱਕੋ ਰਾਮ ਰਹੀਮ ਨੇ ਗੱਲ ਬਹਿ ਸਮਝਾਉਂਦਾ। ਹਾਏ ਰਸਤੇ ਵੱਖੋ ਵੱਖਰੇ, ਓ ਰਸਤੇ ਵੱਖੋ ਵੱਖਰੇ, ਪਰ ਇੱਕ ਟਿਕਾਣਾ। ਹਾਏ ਸਾਥੋਂ ਬਾਬਾ ਖੋ ਲਿਆ ਤੇਰਾ ਨਨਕਾਣਾ, ਤੇਰਾ ਨਨਕਾਣਾ।
ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਹਰੇਕ ਸਾਲ ਭਾਰਤ ਤੋਂ ਜਾਂਦੇ ਜਥੇ ਨੂੰ ਇਸ ਵਾਰ ਕੇਂਦਰ ਸਰਕਾਰ ਵੱਲੋਂ ਮਨਜ਼ੂਰੀ ਨਾ ਮਿਲਣ ਕਰਕੇ ਸੰਗਤਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਸਬੰਧੀ ਸਿੱਖ ਆਗੂਆਂ ਦਾ ਕਹਿਣਾ ਹੈ ਕਿ ਜੇ ਭਾਰਤ ਅਤੇ ਪਾਕਿਸਤਾਨ ਵਿਚਾਲੇ ਕ੍ਰਿਕਟ ਮੈਚ ਖੇਡਿਆ ਜਾ ਸਕਦਾ ਹੈ ਤਾਂ ਫਿਰ ਉਹਨਾਂ ਨੂੰ ਆਪਣੇ ਗੁਰੂ ਸਾਹਿਬ ਜੀ ਦੇ ਜਨਮ ਸਥਾਨ ਤੇ ਜਾ ਕੇ ਉਹਨਾਂ ਦਾ ਅਵਤਾਰ ਪੁਰਬ ਮਨਾਉਣ ਲਈ ਕਿਉਂ ਰੋਕਿਆ ਜਾ ਰਿਹਾ ਹੈ। ਸਮੂਹ ਸਿੱਖ ਜਥੇਬੰਦੀਆਂ ਨੇ ਕੇਂਦਰ ਸਰਕਾਰ ਨੂੰ ਆਪਣੇ ਇਸ ਫੈਸਲੇ ਤੇ ਮੁੜ ਵਿਚਾਰ ਲਈ ਅਪੀਲ ਵੀ ਕੀਤੀ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਪਹਿਲਾਂ ਇਕੱਠਾ ਸੀ, 1947 'ਚ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਤੇ ਸਭ ਤੋਂ ਜਿਹੜੀਆਂ ਵੱਧ ਕੁਰਬਾਨੀਆਂ ਵਾ, ਉਹ ਸਾਡੀ ਸਿੱਖ ਕੌਮ ਦੀਆਂ ਵਾ। ਅੱਜ ਵੀ ਬੜਾ ਦੁੱਖ ਹੁੰਦਾ ਵਾ ਜਦੋਂ ਬਾਰਡਰਾਂ ਤੋਂ ਨੌਜਵਾਨ ਜਿਹੜੇ ਕੁਰਬਾਨੀਆਂ ਕਰਦੇ ਆ ਤੇ ਉਹਨਾਂ ਦੀਆਂ ਲਾਸ਼ਾਂ ਤਿਰੰਗੇ ਦੇ ਵਿੱਚ ਆਉਂਦੀਆਂ ਵਾ। ਇੱਕ ਸਿੱਖਾਂ ਦੀ, ਕਿਸੇ ਵੀ ਧਰਮ ਦੀ, ਕਿਉਂਕਿ ਸਾਡੇ ਵੱਖ-ਵੱਖ ਧਰਮਾਂ ਦਾ ਜਿਹੜਾ ਵੀ ਜਿਹੜੇ ਧਰਮ ਦੇ ਵਿੱਚ ਆ, ਉਹ ਪਰਪੱਕ ਹੋਣਾ ਚਾਹੀਦਾ ਵਾ ਇਹ ਦੇਸ਼। ਜਿਹੜਾ ਸਿੱਖ ਧਰਮ ਆ ਨਾ, ਸਾਨੂੰ ਨਨਕਾਣਾ ਸਾਹਿਬ ਅੱਜ ਵੀ ਆਪਣਾ ਜਾਪਦਾ ਵਾ, ਸਾਡੀਆਂ ਉੱਥੇ ਆਸਥਾ ਵਾ। ਤੇ ਜਿਹੜਾ ਇਹ ਮੋਦੀ ਸਰਕਾਰ ਨੇ, ਦਿੱਲੀ ਦੀ ਸਰਕਾਰ ਨੇ ਫੈਸਲਾ ਕੀਤਾ ਵਾ, ਮੈਂ ਤੇ ਕਹੂੰਗਾ ਵੀ ਸਾਡੇ ਇਹਦੇ ਨਾਲ ਹਿਰਦੇ ਜਿਹੜੇ ਲੂੰਦੜੇ ਗਏ ਆ। ਸਾਨੂੰ ਬੜਾ ਦੁੱਖ ਹੋਇਆ ਕਿ ਅਜਿਹੇ ਫੈਸਲੇ ਨਹੀਂ ਹੋਣੇ ਚਾਹੀਦੇ, ਕਿਉਂਕਿ ਹਰ ਕੌਮ ਦੀ, ਹਰ ਜਿਹੜਾ ਧਰਮ ਸਥਾਨ ਆ, ਉਹਦੇ ਨਾਲ ਕੋਈ ਆਸਥਾ ਜੁੜੀ ਹੁੰਦੀ ਹੈ। ਸਾਡੀ ਆਪਣੀ ਭਾਵਨਾ ਵਾ। ਸਾਡੇ ਪਿੰਡ ਦੇ ਵਿੱਚ ਵੀ ਬਹੁਤ ਸਾਰੇ ਮੇਰੇ ਤਾਇਆ ਜੀ ਆ ਜਿਹੜੇ ਅੰਮ੍ਰਿਤਧਾਰੀ ਸਿੰਘ ਆ, ਉਹਨਾਂ ਦੇ ਮਨ ਬਣਿਆ ਸੀ, ਗੱਲਾਂ ਕਰਦੇ ਸੀ ਵੀ ਆਪਾਂ ਨਨਕਾਣਾ ਸਾਹਿਬ ਜਾਣਾ ਵਾ। ਤੇ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸਰਕਾਰ ਨੇ ਫੈਸਲਾ ਲੈ ਲਿਆ ਵਾ, ਤੇ ਬਹੁਤ ਹੀ ਸਾਡੇ ਵਾਸਤੇ ਜਿਹੜਾ ਵਾ ਉਹ ਮਾੜੀ ਗੱਲ ਆ ਸਿੱਖ ਕੌਮ ਵਾਸਤੇ। ਮੈਂ ਕਹਿੰਦਾ ਵੀ ਇਹਦੇ ਤੇ ਦੁਬਾਰਾ ਵਿਚਾਰ ਹੋਣੀ ਚਾਹੀਦੀ ਆ ਤੇ ਸਾਨੂੰ ਆਪਣੇ ਜਿਹੜੇ ਧਾਰਮਿਕ ਸਥਾਨ ਆ, ਉੱਥੇ ਜਾ ਕੇ ਨਤਮਸਤਕ ਹੋ ਸਕੀਏ। ਸਾਨੂੰ ਜਾਣ ਦਾ ਮੌਕਾ ਸਰਕਾਰ ਨੂੰ ਦੇਣਾ ਚਾਹੀਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਫਲਾਹੀ ਸਾਹਿਬ, ਨਗਰ ਵਡਾਲਾ ਗ੍ਰੰਥੀਆਂ, ਦਾਸ ਬਾਬਾ ਦਲੇਰ ਸਿੰਘ ਸੰਗਤਾਂ ਨੂੰ ਅਪੀਲ ਕਰਦਾ ਏ ਜੀ, ਆਪ ਸੰਗਤ, ਸਾਰੀ ਸੰਗਤ ਡਟ ਕੇ ਹੱਲਾ ਮਾਰੋ, ਜੋ ਵਿਰੋਧੀ ਮੋਦੀ ਦੇ ਵਿਰੋਧ ਆਪਾਂ ਸਾਰੇ ਸੰਘਰਸ਼ ਕਰੀਏ। ਜੋ ਨਗਰ ਕੀਰਤਨ ਰੋਕ ਰਿਹਾ ਨਨਕਾਣਾ ਸਾਹਿਬ ਜਾਣ ਤੋਂ, ਤੇ ਉਹਦਾ ਆਪਾਂ ਡਟ ਕੇ ਮੋਦੀ ਦਾ ਵਿਰੋਧ ਕਰੀਏ। ਕਿਉਂ ਜੇ ਕ੍ਰਿਕਟ ਮੈਚ ਹੋ ਸਕਦੇ ਆ ਤੇ ਗੁਰੂ ਘਰ ਦੇ ਨਗਰ ਕੀਰਤਨ ਕਿਉਂ ਨਹੀਂ ਨਿਕਲ ਸਕਦੇ? ਇਸ ਲਈ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਜੀ, ਵੱਧ ਤੋਂ ਵੱਧ ਸਹਿਯੋਗ ਦਿਓ, ਉਪਰਾਲਾ ਕਰੋ ਤੇ ਆਪਾਂ ਗੁਰੂ ਸਾਹਿਬ ਜੀ ਦਾ ਨਗਰ ਕੀਰਤਨ ਜਿਹੜਾ ਉਤਸ਼ਾਹ ਚਾਅ ਦੇ ਨਾਲ, ਧੂਮ-ਧਾਮ ਦੇ ਨਾਲ ਨਨਕਾਣਾ ਸਾਹਿਬ, ਪਾਕਿਸਤਾਨ ਸਾਹਿਬ ਵੇਖ ਕੱਢੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਪਤਾ ਲੱਗਿਆ ਹੈ ਕਿ ਮੋਦੀ ਸਰਕਾਰ ਨੇ ਸ੍ਰੀ ਨਨਕਾਣਾ ਸਾਹਿਬ ਤੋਂ ਜੋ ਜਥਾ ਇੰਡੀਆ ਤੋਂ ਸ੍ਰੀ ਨਨਕਾਣਾ ਸਾਹਿਬ ਪਾਕਿਸਤਾਨ ਜਾਂਦਾ ਹੈ, ਉਸ ਨੂੰ ਬੰਦ ਕਰ ਦਿੱਤਾ ਹੈ, ਜੋ ਕਿ ਬਹੁਤ ਹੀ ਇਸ ਦੀ ਅਸੀਂ ਨਿੰਦਿਆ ਕਰਦੇ ਹਾਂ। ਮਾੜੀ ਮਾੜੀ ਖਬਰ ਹੈ ਜੀ, ਤੇ ਸਰਕਾਰ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਜਦ ਕਿ ਸਾਡੇ ਹੋਰ ਵਪਾਰ ਪਾਕਿਸਤਾਨ ਨਾਲ ਹੋ ਰਹੇ ਨੇ, ਜਦ ਕਿ ਹੁਣੇ ਹੀ ਮੈਚ ਕ੍ਰਿਕਟ ਦਾ ਹੋ ਰਿਹਾ ਵਾ, ਤਾਂ ਇਹ ਸਭ ਕੁਝ ਹੋ ਸਕਦਾ ਹੈ, ਤਾਂ ਸਿੱਖਾਂ ਲਈ ਕਾਨੂੰਨ ਵੱਖ ਕਿਉਂ ਹੈ? ਇਸ ਲਈ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਸ ਦਾ ਵਿਰੋਧ ਕੀਤਾ ਜਾਵੇ। ਜੋ ਇਹ ਜਿਹੜੀ ਖਬਰ ਹੈ, ਇਹ ਸੈਂਟਰ ਸਰਕਾਰ ਤੱਕ ਪਹੁੰਚੇ ਤੇ ਰਸਤੇ ਖੁੱਲਣ ਤੇ ਅਸੀਂ ਖੁਸ਼ੀ-ਖੁਸ਼ੀ ਨਾਲ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਈਕ ਅਤੇ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕੋਨ ਦਾ ਬਟਨ ਦਬਾਉਂਦੇ ਹੋਏ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।